ਪਿਆਰ ਕਰਦੇ ਹੋ ਤਾੜੀਆਂ ਵਜਾ ਕੇ ਦੱਸੋ, ਜਿਹੜੇ ਸਾਈਂ ਜੀ ਨੂੰ ਪਿਆਰ ਕਰਦੇ ਹੋ। ਵਾਹ ਵਾਹ, ਬਹੁਤ ਖੂਬਸੂਰਤ ਨਜ਼ਰਾਨਾ, ਪਿਆਰ ਮੁਹੱਬਤ ਜਿਹੜੀ ਦਿਲ ਵਿੱਚ ਹੁੰਦੀ ਹੈ। ਕਿਆ ਬਾਤ, ਆਹਾ
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਜੀ, ਕਿਆ ਬਾਤ।
ਕਿਆ ਬਾਤ। ਸੰਗਰਾਮ ਵੀਰਾ ਤੇ ਉਹਨਾਂ ਦੇ ਮਾਤਾ ਜੀ, ਉਹਨਾਂ ਲਈ ਜ਼ੋਰਦਾਰ ਤਾੜੀ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਇਹ ਜ਼ਿੰਦਗੀ ਦਾ ਅਣਮੁੱਲਾ ਤੋਹਫਾ ਬਾਬਾ ਜੀ ਵੱਲੋਂ, ਗੁਰੀ ਵੀਰੇ ਵੱਲੋਂ, ਰਾਜਨ ਵੀਰੇ ਵੱਲੋਂ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਮਾਂ ਤੋਂ ਉੱਪਰ ਕੋਈ ਰੱਬ ਨਹੀਂ ਹੋ ਸਕਦਾ। ਮਾਂ ਲਈ ਜ਼ੋਰਦਾਰ ਤਾੜੀ ਲਾ ਦਿਓ।
ਵਾਹ ਵਾਹ, ਸੱਚੀ ਗੱਲ।
2020 ਚ ਰਣਜੀਤ ਭਾਜੀ ਮਾਤਾ ਜੀ ਸਾਥ ਛੱਡ ਕੇ ਵਿਛੋੜਾ ਸਾਨੂੰ ਦੇ ਗਏ, ਪਰ ਆਹ ਜਿਹੜੀਆਂ ਯਾਦਾਂ ਨੇ, ਮੈਂ ਅੱਜ ਵੀ ਘਰੋਂ ਜਦੋਂ ਨਿਕਲਦਾ, ਮੈਂ ਆਪਦੇ ਜਿਹੜਾ ਮੇਰੀ ਮਾਤਾ ਜੀ ਦਾ ਰੂਮ ਹੈ, ਮੈਂ ਉੱਥੇ ਪੂਰੀ ਗੱਲਬਾਤ ਕਰਕੇ ਆਉਂਦਾ ਵੀ ਮਾਤਾ ਜੀ ਅੱਜ ਮੈਂ ਉੱਥੇ ਚੱਲਿਆ, ਔਰ ਮੈਨੂੰ ਮਹਿਸੂਸ ਹੁੰਦਾ ਵੀ ਮੇਰੀ ਮਾਂ ਮੇਰੀਆਂ ਗੱਲਾਂ ਸੁਣਦੀ ਹੈ ਤੇ ਮੈਨੂੰ ਮੈਸੇਜ ਆਉਂਦੇ ਆ। ਇਹ ਸੱਚ ਜਾਣਿਓ, ਇਹ ਸੋਚਣ ਦੀ ਗੱਲ ਹੈ। ਉਹ ਸਰੀਰਕ ਤੌਰ ਤੇ ਮੇਰੇ ਨਾਲ ਨਹੀਂ, ਪਰ ਉਹਨਾਂ ਦੀ ਰੂਹ ਉਹ ਇਸ ਟਾਈਮ ਵੀ ਮੇਰੇ ਨਾਲ ਹੈ। ਇੱਕ ਵਾਰੀ ਮਾਵਾਂ ਲਈ ਜ਼ੋਰਦਾਰ ਤਾੜੀ ਮਾਰ ਦਿਓ।
ਹਾਂ
ਇਹ ਜ਼ਿੰਦਗੀ ਦਾ ਸਭ ਤੋਂ ਵੱਡਾ ਤੋਹਫਾ, ਅਣਮੁੱਲਾ।
ਬਾਈ, ਆਪਾਂ ਮਾਂ ਦੀ ਕੁੱਖੋਂ ਜਨਮ ਲਿਆ, ਮਾਂ ਦਾ ਬਲੱਡ ਆਪਣੇ ਰਗਾਂ ਦੇ ਵਿੱਚ ਹੈ ਤਾਂ ਫਿਰ ਮਾਂ ਨਾਲ ਹੀ ਹੈ ਨਾ।
Thank you, thank you.
ਇਸ ਕਰਕੇ ਦਾਤਾ ਜੀ ਵੱਲੋਂ ਬੜਾ ਪਿਆਰਾ ਤੋਹਫਾ ਦਿੱਤਾ ਗਿਆ ਸੰਗਰਾਮ ਵੀਰੇ ਉਹਨਾਂ ਨੂੰ। ਮਾਂ ਬਾਪ ਦੇ ਚੱਲ ਜਾਂਦੇ, ਪਹਿਲਾਂ ਵੀ ਗੱਲ ਇਹੀ ਹੋਈ ਜਦੋਂ ਮਾਸ਼ਾ ਵੀਰ ਗਾ ਰਿਹਾ ਸੀ, ਬਾਅਦ ਚ ਪਤਾ ਲੱਗਦਾ ਹਨਾ ਸਭ ਕੁਝ।
ਹਾਂਜੀ ਹਾਂਜੀ।
ਸੋ ਦਾਤਾ ਜੀ ਦੀ ਅਪਾਰ ਕਿਰਪਾ ਸਭ ਤੇ ਬਣੀ ਰਹੇ, ਸਭ ਦੀਆਂ ਮਾਵਾਂ ਸਲਾਮਤ ਰਹਿਣ। ਇੱਕ ਵਾਰ ਜਿਹੜੇ ਜਿਹੜੇ ਮਾਂ ਬਾਪ ਨੂੰ ਪਿਆਰ ਕਰਦੇ ਜ਼ੋਰਦਾਰ ਤਾੜੀਆਂ ਵਜਾ ਕੇ ਦੱਸੋ ਇਮਾਨਦਾਰੀ ਨਾਲ।
ਔਰ ਬੰਦਾ ਸਭ ਤੋਂ ਜ਼ਿਆਦਾ ਅਮੀਰ ਬੰਦਾ ਹੋਵੇ ਜਿਹਦੇ ਕੋਲ ਮਾਂ ਪਿਓ ਹੈ, ਔਰ ਜਿਹਦੇ ਕੋਲ ਇੱਕ ਵੀ ਹੈਗਾ ਉਹ ਵੀ ਬੜਾ ਭਾਗਾਂ ਵਾਲਾ ਹੈ। ਜੇ ਇੱਕ ਵੀ ਉਹਨੂੰ ਵੀ ਸਾਂਭ ਲਓ, ਮੈਂ ਕਹਿੰਦਾ ਚੰਗੇ ਰਵਾਂਗੇ। ਜੇ ਰੋਜ਼ ਦਰਬਾਰ 'ਚ ਨਹੀਂ ਆ ਹੁੰਦਾ ਕੋਈ ਗੱਲ ਨਹੀਂ, ਰੱਬ ਨੂੰ ਪਤਾ, ਆਪਣੇ ਮਾਂ ਪਿਓ ਦੇ ਪੈਰੀਂ ਹੱਥ ਲਾ ਕੇ ਸਵੇਰੇ ਉਹਨਾਂ ਦਾ ਆਸ਼ੀਰਵਾਦ ਲੈ ਲਓ, ਉਹ ਰੱਬ ਵਰਗਾ ਹੀ ਹੈ। ਜਿਹੜੇ ਜਿਹੜੇ ਮਾਂ ਪਿਓ ਦੀ ਕਦਰ ਕਰਦੇ ਹੋ ਉਹ ਤਾੜੀਆਂ ਮਾਰੋ, ਤੇ ਜਿਹੜੇ ਐਵੇਂ ਸੁਣਦੇ ਨਹੀਂ ਉਹਨਾਂ ਦੀ ਗੱਲ ਉਹ ਵੀ ਮਾਰ ਦਿਓ ਤਾੜੀਆਂ ਯਾਰ। ਹਾਂ ਨਹੀਂ ਹੈਗੇ ਵਿੱਚ ਦੋ ਚਾਰ। ਇਹ ਸਾਨੂੰ ਪੁੱਛ ਕੇ ਦੇਖੋ, ਸਾਥੋਂ ਵੱਧ ਗਰੀਬ ਕਿਹੜਾ ਜਿਹਦੇ ਕੋਲ ਮਾਂ ਪਿਓ ਨਹੀਂ।
ਸੱਚੀ ਗੱਲ ਭਾਜੀ,
ਕਿਆ ਬਾਤ ਹੈ ਬਾਬਾ ਜੀ ਵੱਲੋਂ। ਆਹਾ ਹਾ, ਡਾਲਰਾਂ ਦਾ ਹਾਰ।
ਇਹ ਹਾਰ ਤਾਂ ਵਿਆਹ ਤੇ ਵੀ ਨਹੀਂ ਪਿਆ ਹੋਣਾ ਜਿਹੜਾ ਅੱਜ ਪਿਆ।
ਨਾ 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 ਨਾ, ਇਹ ਉਹ ਹਲੇ ਹੋਇਆ ਨਹੀਂ। ਗੱਲ ਕੀ ਹੈ, ਗੱਲ ਏਦਾਂ ਵੀ ਇਹ ਸਾਈਂ ਜੋਗੀ ਸ਼ਾਹ ਜੀ ਹੀ ਕਰ ਸਕਦੇ।
ਆਜੋ,
ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ।
ਵਾਹ ਵਾਹ ਵਾਹ, ਡਾਕਟਰ ਸਾਹਿਬ ਆਜੋ।
ਆਏ ਹਾਏ। ਨੀ ਸੁਣ ਪਟਿਆਲੇ ਵਾਲੀਏ, ਆਲੇ ਵਾਲੀਏ,
ਸੁਣ ਕੇ ਸੁਣ ਕੇ ਸੁਣ ਕੇ ਸੁਣ ਕੇ ਜਰਾ,
ਜਲੰਧਰ ਵਾਲੀਏ, ਕਪੂਰਥਲੇ ਵਾਲੀਏ, Talwandi Chaudhrian ਵਾਲੀਏ, ਚੌਧਰੀਆਂ ਵਾਲੀਏ, ਛੱਡ ਦੇ ਖਹਿੜਾ ਪੇਂਡੂ ਦਾ। ਹਾਂਜੀ ਫੋਟੋ ਕਰ ਲਈ ਆਪਾਂ, ਕੈਰੀ ਔਨ ਭਾਈ।
ਹਾਂ ਛੱਡ ਦੇ ਖਹਿੜਾ ਪੇਂਡੂ ਦਾ। ਪਿੰਡਾਂ ਵਾਲੇ ਜਿਹੜੇ ਜਿਹੜੇ ਆ ਵਜਾਓ ਤਾੜੀਆਂ ਇੱਕ ਵਾਰ ਪਿੰਡਾਂ ਵਾਲੇ।
ਤੁਸੀਂ ਕਹਿ ਸਕਦੇ ਛੱਡ ਦੇ ਖਹਿੜਾ ਪੇਂਡੂ ਦਾ, ਉਹ ਕਹਿੰਦਾ ਨਹੀਂ ਮੈਂ ਕਿਉਂ ਕਵਾਂ।
ਕਿਆ ਬਾਤ ਹੈ ਜੀ। ਮਾਨ ਸਾਹਿਬ ਹਾਰਟ ਸਪੈਸ਼ਲਿਸਟ ਡਾਕਟਰ ਸਾਹਿਬ ਨੇ।
ਹਾਰਟ ਸਪੈਸ਼ਲਿਸਟ।
ਹਾਂਜੀ, ਹਾਂ ਹਾਂ,
ਦਿਲ ਦੀਆਂ ਗੱਲਾਂ ਖੋਲ ਕੇ ਸੁਰਜੀਤ ਪਾਤਰ ਸਾਹਿਬ ਨੇ ਲਿਖਿਆ ਹੈ, ਦਿਲ ਦੀਆਂ ਗੱਲਾਂ ਖੋਲ ਕੇ ਜੇ ਕਰ ਲੈਂਦਾ ਤੂੰ ਯਾਰਾਂ ਨਾਲ, ਤਾਂ ਦਿਲ ਦਾ ਆਪਰੇਸ਼ਨ ਨਾ ਕਰਾਉਣਾ ਪੈਂਦਾ ਔਜ਼ਾਰਾਂ ਨਾਲ।
ਕਿਆ ਬਾਤ ਹੈ, ਕਿਆ ਬਾਤ ਹੈ, ਜ਼ੋਰਦਾਰ ਤਾੜੀ।
ਹਾਰਟ ਸਪੈਸ਼ਲਿਸਟ ਨੇ ਦਿਲ ਦੀਆਂ ਗੱਲਾਂ ਕਈ ਵਾਰ ਜਦੋਂ ਆਪਰੇਟ ਕਰਦੇ ਨੇ ਉਦੋਂ ਉਦੋਂ ਬੁੱਝ ਲੈਂਦੇ ਆ। ਬੰਦੇ ਦਾ ਦਿਲ ਤਾਂ ਧੜਕਦਾ ਹੁੰਦਾ ਨਾ, ਬੇਵਫਾਈ ਕਿੱਥੇ ਹੋਈ, ਕਿੱਥੇ ਵਫਾ ਹੋਈ, ਕਿੱਥੇ ਨੇ ਕੀ ਕੀਤਾ, ਕਿੱਥੇ ਕੀ ਕੀਤਾ, ਸਭ ਕੁਝ ਟਰੇਸ ਕਰ ਲੈਂਦੇ ਆ। ਇਹਨਾਂ ਤੋਂ ਕੁਝ ਨਹੀਂ ਛਿਪਿਆ ਹੋਇਆ। ਇਹ ਦਿਲ ਦੇ ਮਰੀਜ਼ਾਂ ਦੇ ਨੂੰ ਠੀਕ ਕਰਦੇ। ਇੱਕ ਵਾਰ ਜ਼ੋਰਦਾਰ ਤਾੜੀਆਂ। ਤੁਹਾਡੇ ਕੋਲ ਇਲਾਜ ਹੈਗਾ? ਜਿਹੜਾ ਬੰਦਾ ਬੇਵਫਾਈ ਕਰ ਦੇਵੇ ਉਹਦਾ ਕੋਈ ਇਲਾਜ ਹੈਗਾ? ਅੱਛਾ, ਬੇਵਫਾ ਸੇ ਵੀ ਪਿਆਰ ਹੋਤਾ ਹੈ ਯਾਰ, ਕੁਝ ਵੀ ਹੋ ਯਾਰ ਹੋਤਾ ਹੈ। ਇਸ ਕਰਕੇ ਜਿੰਨੇ ਵੀ ਪਿਆਰ ਕਰਨ ਵਾਲੇ, ਮੁਹੱਬਤ ਕਰਨ ਵਾਲੇ, so doctor Sahib, Jain Sahib, thank you so so much doctor Sahib. Stunt ਪਾ ਕੇ ਬੇਵਫਾਈ ਨੂੰ ਥੋੜ੍ਹਾ ਜਿਹਾ ਠੀਕ ਕਰ ਦਿੰਦੇ। ਅੱਛਾ, ਨਹੀਂ, ਜਿਹੜਾ ਦਿਲ ਤੋਂ ਚੱਲਦਾ ਹੈ ਉਹ ਪਿਆਰ ਹੋਰ ਹਿਸਾਬ ਦਾ, ਜਿਹੜਾ ਮਾਈਂਡ ਤੋਂ ਚੱਲਦਾ ਉਹ ਪਿਆਰ ਹੋਰ ਹਿਸਾਬ ਦਾ। ਜਿਹੜਾ ਮਾਈਂਡ ਤੋਂ ਚੱਲਦਾ ਹੈ ਉਹ ਪਿਆਰ ਜਿਹੜਾ ਸਿਆਸਤ ਵਾਲਾ ਹੋਊਗਾ, ਜਿਹੜਾ ਹਾਂ ਹਾਂ, ਤੇ ਜਿਹੜਾ ਦਿਲ ਤੋਂ ਚੱਲਦਾ ਉਹ ਪਿਆਰ ਮੁਹੱਬਤ ਵਾਲਾ ਹੋਏਗਾ।
ਪ੍ਰੋ ਸਕਸੈਸ ਹੈ ਹਰਜੀਤ ਵੀ, ਕਲਯੁਗ ਚੋਂ ਹੀ ਚੱਲਦਾ।
ਕਿਉਂ ਨਾਰ ਸਾਹਿਬ ਇਦਾਂ ਹੀ ਹੈ, ਦਿਲ ਤੇ ਦਿਮਾਗ ਵਿੱਚ ਬਹੁਤ ਵੱਡਾ ਫਰਕ ਹੈ। ਨਾਲ ਡਾਕਟਰ ਸਾਹਿਬ 2 ਮਿੰਟ ਇੱਕ ਹੋਰ ਸਨਮਾਨ।
ਕਰੀਏ ਜੀ ਸ਼ੁਰੂ। ਆਹ ਕਿਆ ਬਾਤ।
ਆਜੋ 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 ਸਰ ਆਜੋ, ਇੱਕ ਸਨਮਾਨ ਹੋ ਰਿਹਾ ਡਾਕਟਰ ਸਾਹਿਬ ਦੇ ਨਾਲ।
ਉਹ ਭਾਜੀ ਸਨਮਾਨ ਕਰ ਰਹੇ ਨੇ ਭਾਈ, ਪਟਿਆਲੇ ਵਾਲੀ ਨੇ ਛੱਡ ਜਾਣਾ ਜੇ ਸਨਮਾਨਾਂ ਚ ਗਾਇਆ ਮੈਂ। ਨਾ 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 ਨਾ, ਐ ਨਹੀਂ ਗਾਉਂਦਾ ਮੈਂ।
ਨਹੀਂ ਛੱਡ ਕੇ ਜਾਂਦੇ
ਹਾਂ ਨਹੀਂ, ਅੱਛਾ ਅੱਛਾ, ਹਾਂ ਨਹੀਂ ਠੀਕ ਹੈ।
ਡਾਕਟਰ ਸਾਹਿਬ, ਕਿਤੇ ਤੁਹਾਨੂੰ ਤਾਂ ਨਹੀਂ ਛੱਡਿਆ ਪਟਿਆਲੇ ਵਾਲੀ ਨੇ?
ਨਾ ਨਹੀਂ, ਹੁਣ ਮੈਂ ਸ਼ੁਰੂ ਕਰਦਾ। ਇਸ਼ਕ ਤੇਰੇ ਨੂੰ ਸਾਰੀ ਜ਼ਿੰਦਗੀ ਚੇਤੇ ਰੱਖਾਂਗੇ, ਇਹ ਵੀ ਵਾਅਦਾ ਕਿਸੇ ਨੂੰ ਤੇਰਾ ਨਾਂ ਨਹੀਂ ਦੱਸਾਂਗੇ, ਦੱਸਾਂਗੇ। ਨੇਕ ਬੇਰੰਗ ਦੇ ਗੀਤਾਂ ਵਾਲੀ ਕੁੜੀਏ ਨੀ, ਆਪਣਾ ਆਪ ਤੂੰ ਸਾਡੇ ਲਈ ਬਦਲਾ ਨਹੀਂ ਸਕਦੀ। ਨੀ ਸੁਣ ਪਟਿਆਲੇ ਵਾਲੀਏ, ਜਲੰਧਰ ਵਾਲੀਏ, ਕਪੂਰਥਲੇ ਵਾਲੀਏ, Talwandi Chaudhrian ਵਾਲੀਏ, ਚੌਧਰੀਆਂ ਵਾਲੀਏ, ਛੱਡ ਦੇ ਖਹਿੜਾ ਪੇਂਡੂ ਦਾ। ਐ ਨਾ ਕਰ, ਘਰੇ ਬੁਲਾ ਕੇ ਸਾਨੂੰ ਵੀ ਚਾਹ ਪਿਆ ਦੇ।
ਆ ਜਾ
ਆਓ ਜੀ ਖਿੱਚ ਕੇ ਰਾਜੂ,
ਲਿਆਓ ਚਾਹ ਲਿਆਓ ਯਾਰ।
ਤਾੜੀਆਂ ਰੱਖਿਓ ਸਾਰੀ, ਉਹ ਖਿੱਚ ਕੇ ਢੋਲੀਆ। ਪਟਿਆਲੇ ਵਾਲੀ, ਪਟਿਆਲੇ ਵਾਲੀ, ਜਲੰਧਰ ਵਾਲੀ, ਕਪੂਰਥਲੇ ਵਾਲੀ, ਪਟਿਆਲੇ ਵਾਲੀ, ਛੱਡੇ ਖੈੜਾ ਪੇਂਡੂ ਦਾ, ਪਟਿਆਲੇ ਵਾਲੀ ਛੱਡ ਦੇ ਖਹਿੜਾ ਪੇਂਡੂ ਦਾ, ਪੇਂਡੂ ਦਾ, ਪੇਂਡੂ ਦਾ। ਦਰਬਾਰ 'ਚ ਸਾਰਿਆਂ ਦੀ ਗੱਡੀ ਲੀਹ ਤੇ ਹੀ ਹੈ, ਭਟਕਣੀ ਬਾਹਰ ਜਾ ਕੇ। ਸਾਡੀ ਗੱਡੀ ਕਦੇ ਵੀ ਲੀਹ ਤੇ ਆ ਨਹੀਂ ਸਕਦੀ। ਸਾਡੀ ਗੱਡੀ ਕਦੇ ਵੀ ਲੀਹ ਤੇ ਆ ਨਹੀਂ ਸਕਦੀ।